ਸਾਨੂੰ ਤਾਂ ਟਾਈਮ ਜ਼ਿਆਦਾ ਹੀ ਆ ਚੰਨ ਤਪੋਖ ਵੀ ਜ਼ਿਆਦਾ ਜਿਹੜੇ ਭੁੱਖੇ ਵੀ ਰਹਿੰਦੇ ਆ ਕਿਹੜੇ ਰੋਟੀ ਮਿਲਦੀ ਕਿਹੜੇ ਮਿਲਦੀ ਵੀ ਨਹੀਂ ਫੇ ਉਹ ਨਿਕਲ ਜੋ ਨਿਕਲ ਜੋ ਪਈ ਜਾੜੇ ਪੈ ਗਏ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ ਟੋਲਟਾ ਕੋਈ ਸੀ ਓਨ ਜੇ ਪੀਪੇ ਖੜਕਾਉਂਦੇ ਹੁੰਦੇ ਸੀ ਕਿਸੇ ਨੇ ਇੱਕ ਖੁਰਲੀ ਜੋਲੀ ਉਹ ਰਾਜ ਤੋਂ ਟੁੱਟ ਗਈ ਜਾਂ ਕਿਸੇ ਦੇ ਘਰ ਗੱਡਾ ਹੈ ਗਾਹੀ ਤੁਰ ਕੇ ਲੋਕੀ ਤਰੇ ਤਰੇ ਆਏ ਵਿਚਾਰੇ ਕਹਿੰਦੇ ਦੋਵੀਆਂ ਨੇ ਚੁੱਕਲੇ ਕਿਸ ਨੇ ਇੱਕ ਚੁੱਕ ਲਿਆ ਜਿੰਨਾ ਜਿੰਨੇ ਜੋਗੇਗੇ ਤੇ ਇਹ ਕਿਹੜੇ ਸੰਤ ਹੀ ਗਾ ਉਹਦੇ ਜਦੂ ਜੜ ਕੇ ਤਰੇ ਆਉਂਦੇ ਸਾ ਕਿ ਵੱਡਾ ਕੁਛ ਪਤ ਵੇਖਿਆ ਇਹ ਵਸਤ ਬਹੁਤ ਵੇਖੀ ਅਨੇ ਵਕਤ ਲੋਕਾਂ ਫਿਰ ਪਾਣੀ ਵੇਖੇ ਨੇ ਇਹ ਇੰਦਰਾਗਨ ਦੀ ਮਰੀ ਉਦੋਂ ਦੇ ਵਕਤ ਬਤੇਰੇ ਸੀ ਚੱਲ ਬਾਤ ਫਿਸ਼ੜੀਆਂ ਗੱਲਾਂ ਕੱਢ ਲਈਏ ਹਾਂ ਕਹੇ ਜਾਂਦੇ ਹਾਂ ਮੈਂ ਪਾਕਿਸਤਾਨੀਆਂ ਗੱਲਾਂ ਛੋਣੀਆਂ